ਇਸ ਵੇਲੇ ਦੀ ਵੱਡੀ ਖਬਰ ਪਟਿਆਲਾ ਤੋਂ ਆ ਰਹੀ ਹੈ, ਜਿੱਥੇ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਨੇ ਭਾਖੜਾ ਦੇ ਵਿੱਚ ਛਾਲ ਮਾਰ ਦਿੱਤੀ ਹੈ ਅਤੇ ਭੈਣ ਨੂੰ ਬਚਾਉਣ ਗਏ ਭਰਾਵਾਂ ਦੇ ਵੱਲੋਂ ਵੀ ਭਾਖੜਾ ਦੇ ਵਿੱਚ ਛਾਲ ਮਾਰੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਭਰਾਵਾਂ ਨੂੰ ਲੋਕਾਂ ਦੇ ਵੱਲੋਂ ਬਾਹਰ ਕੱਢ ਲਿਆ ਜਾਂਦਾ ਹੈ, ਪਰ ਇੱਕ ਭਰਾ ਪਾਣੀ ਦੇ ਵਿੱਚ ਰੁੜ ਗਿਆ। ਤਾਂ ਲਗਾਤਾਰ ਗੋਤਾਖੋਰਾਂ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਲੜਕੀ ਦੀ ਮ੍ਰਿਤਕ ਦੇਹ ਨੂੰ ਬਾਹਰ ਕੱਢ ਲਿਆ ਗਿਆ, ਜਦਕਿ ਭਰਾ ਦੀ ਤਲਾਸ਼ ਦੇ ਵਿੱਚ ਗੋਤਾਖੋਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਪੂਰਾ ਮਾਮਲਾ ਪਟਿਆਲਾ ਦੇ ਨਾਭਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਸੀ, ਜਿਸ ਦੀ ਘਰ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋਈ ਅਤੇ ਜਿਸ ਤੋਂ ਬਾਅਦ ਉਹ ਭਾਖੜਾ ਦੇ ਕੰਢੇ ਪਹੁੰਚ ਜਾਂਦੀ ਹੈ। ਉਸ ਦੇ ਪਿੱਛੇ ਪਿੱਛੇ ਭਰਾ ਵੀ ਪਹੁੰਚਦੇ ਨੇ ਤੇ ਜਦੋਂ ਕੁੜੀ ਦੇਖਦੀ ਹੈ ਕਿ ਉਸਦੇ ਪਰਿਵਾਰਕ ਮੈਂਬਰ ਉੱਥੇ ਆ ਗਏ ਨੇ, ਤਾਂ ਕੁੜੀ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ ਤੇ ਆਪਣੀ ਭੈਣ ਨੂੰ ਬਚਾਉਣ ਦੇ ਲਈ ਇਹ ਭਰਾ ਵੀ ਛਾਲ ਮਾਰਦੇ ਨੇ, ਪਰ ਦੋ ਭਰਾਵਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ ਹੈ, ਪਰ ਇੱਕ ਭਰਾ ਹਾਲੇ ਵੀ ਲਾਪਤਾ ਦੱਸਿਆ ਜਾ ਰਿਹਾ ਹੈ। ਤਾਂ ਮੰਦਭਾਗਾ ਭਾਣਾ ਵਾਪਰਿਆ ਹੈ, ਜਿੱਥੇ ਭੈਣ ਭਰਾ ਦੀ ਕਿਹਾ ਜਾ ਰਿਹਾ ਹੈ ਕਿ ਮੌਤ ਹੋ ਗਈ ਹੈ। ਭੈਣ ਦੀ ਮ੍ਰਿਤਕ ਦੇਹ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ, ਜਦਕਿ ਗੋਤਾਖੋਰਾਂ ਦੇ ਵੱਲੋਂ, ਜਦਕਿ ਭਰਾ ਜਿਸ ਦੀ ਪਛਾਣ ਮੋਹਨ ਸਿੰਘ ਵਜੋਂ ਹੋਈ ਹੈ, ਉਸ ਦੀ ਭਾਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਇਹ ਮੇਰੇ ਬੇਟਾ ਬੇਟੀ ਤੇ ਜੀ ਦੋਨੋਂ।
ਅੱਛਾ।
ਬੇਟਾ ਬੇਟੀ ਤੇ ਕੋਈ ਗਲਤ ਨਹੀਂ ਤੀ ਵੀ ਇਹ ਕੋਈ ਲੜ ਕੇ ਆਏ ਨੇ ਘਰਾਂ ਤੋਂ, ਨਾ ਮੈਨੂੰ ਇਹਨਾਂ ਬਾਰੇ ਕੋਈ ਪਤਾ ਵੀ ਕੀ ਗੱਲਬਾਤ ਹੈ, ਬੇਟੀ ਨੇ ਕੀ ਮਨ 'ਚ ਗੱਲਬਾਤ ਰੱਖੀ ਹੋਈ ਤੀ ਨਾ, ਉਹ ਆਪਾਂ ਨੂੰ ਕੁਛ ਨਹੀਂ ਪਤਾ ਜੀ।
ਕਾਰਨ ਕੀ ਮੰਨਦੇ ਹੋ ਇਤਨਾ ਵੱਡਾ ਸਟੈਪ ਚੱਕਿਆ ਜਿਹੜਾ ਭਾਖੜਾ ਵਿੱਚ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ?
ਨਹੀਂ ਸਟੈਪ ਚੱਕਿਆ, ਕੋਈ ਸਟੈਪ ਚੱਕਣ ਵਾਲਾ ਕੋਈ ਮਾਮਲਾ ਹੈ ਨਹੀਂ ਤਾਂ ਇਹੋ ਜਿਹਾ। ਘਰਾਂ ਤਿਆਰੀਆਂ ਚੱਲ ਰਹੀਆਂ ਵਿਆਹ ਦੀਆਂ।
ਇਹੀ ਕੁੜੀ ਦੀ ਹੈ?
ਨਹੀਂ, ਬੇਟੇ ਦੀਆਂ।
ਅੱਛਾ।
ਇਹਦੇ ਬਾਰੇ ਬੇਟਾ ਦੇਖ ਰਹੇ ਤੇ ਅਸੀਂ, ਸਾਨੂੰ ਅਜੇ ਕੋਈ ਭਾਲ ਚਾਲ ਮਿਲੀ ਨਹੀਂ ਕਿਤੋਂ।
ਕੋਈ ਤੁਹਾਡੇ ਨਾਲ ਗੱਲਬਾਤ ਹੋਈ ਹੋਏਗੀ, ਕੁਝ ਕੁੜੀ ਨੇ ਜਾਂ ਕਿਹਾ ਹੋਏਗਾ ਮੈਂ ਡਿਪਰੈਸ਼ਨ ਤੇ ਆ, ਕੁਝ ਏਦਾਂ?
ਨਾ ਕੋਈ ਨਾ ਕੋਈ ਡਿਪਰੈਸ਼ਨ ਨਹੀਂ, ਉਹਨੇ ਕੁਛ ਨਹੀਂ ਦੱਸਿਆ ਸਾਨੂੰ।
ਤੇ ਮੁੰਡੇ
ਸਵੇਰੇ ਚੰਗੇ ਭਲੇ ਚਾਹ ਪਾਣੀ ਪੀ ਕੇ ਅਸੀਂ ਆਪਣਾ ਘਰਾਂ ਛੱਡ ਕੇ ਆਏ ਇਹਨਾਂ ਨੂੰ।
ਪਟਿਆਲੇ ਕੀ ਕਰਨ ਆਏ ਸੀ? ਪਟਿਆਲੇ ਕੀ ਕਰਦੇ ਸੀ ਇਹ ਕੁੜੀ?
ਕੁੜੀ ਤਾਂ ਕੋਈ ਕਾਲਜ ਆਈ ਹੈ, ਦੇਖੋ ਇਹਦੇ ਬਾਰੇ ਮੈਨੂੰ ਨਹੀਂ ਪਤਾ ਕੁਛ।
ਕਾਲਜ ਤੇ ਪੜ੍ਹਦੀ ਹੈ?
ਇਹ ਨਹੀਂ, ਇਹ ਪਿੰਡੇ ਸਕੂਲ 'ਚ ਪੜ੍ਹਾਉਂਦੀ ਆ ਬੱਚਿਆਂ ਛੋਟਿਆਂ ਨੂੰ, ਪ੍ਰਾਇਮਰੀ 'ਚ।
ਅੱਛਾ ਅੱਛਾ।
ਹਾਂ।
ਤੇ ਪਟਿਆਲੇ ਕੁਝ ਦੱਸ ਕੇ ਆਏ ਸੀ ਕਿ ਪਟਿਆਲੇ ਮੈਂ ਜਾ ਰਹੀ ਹਾਂ ਕੁਝ?
ਨਹੀਂ, ਇਹ ਦੇਖੋ ਜੀ ਘਰਾਂ ਬੱਚਿਆਂ ਨੂੰ ਪਤਾ, ਘਰਾਂ ਬੱਚਿਆਂ ਨੂੰ ਪਤਾ, ਉਹਨਾਂ ਨੂੰ ਦੱਸ ਕੇ ਆਈ ਹੋਣੀ। ਮੇਰੇ ਨਾਲ ਕੋਈ ਫਾਲਤੂ ਗੱਲਬਾਤ ਨਹੀਂ ਹੁੰਦੀ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਕਿ ਤੁਹਾਡੀ ਕੁੜੀ ਨਾਲ ਇੱਦਾਂ?
ਮੈਨੂੰ ਕੋਈ 10:30 ਵਜੇ, 10:30 ਵਜੇ।
10:30 ਵਜੇ।
ਅੱਛਾ, ਮੁੰਡੇ ਦੀ ਡੈੱਡ ਬੋਡੀ ਮਿਲੀ ਹੈ ਕਿ ਨਹੀਂ?
ਨਹੀਂ ਮਿਲੀ ਜੀ,
ਭਾਲ ਜਾਰੀ ਆ ਉਹਨਾਂ ਗੋਤੇਖੋਰਾਂ ਵੱਲੋਂ?
ਹੁਣ ਇਹ ਜਾਰੀ ਹੈ। ਹਾਂਜੀ,
ਤੇ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਉਹ ਕਰਿਆ ਹੋਇਆ ਜੀ।
ਕਿੱਦਾਂ ਦੀ ਹੁਣ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ? ਕਿੱਦਾਂ ਕੀ ਲੱਗਦਾ, ਕੀ ਸ਼ੱਕ ਤੁਹਾਨੂੰ
ਨਹੀਂ, ਕਿੱਦਾਂ ਕਾਰਵਾਈ, ਅਸੀਂ ਕਹਿੰਦੇ ਸਾਨੂੰ ਡੈੱਡ ਬੋਡੀ ਮਿਲ ਜੇ ਬਸ, ਅਸੀਂ ਕੀ ਕਾਰਵਾਈ ਕਰਨੀ ਹੈ ਜੀ, ਕੁਛ ਨਹੀਂ।
ਜਾਂ ਕੋਈ ਸ਼ੱਕ ਕਿ ਕੁੜੀ ਨੇ ਕਦੀ ਤੁਹਾਡੇ ਨਾਲ ਗੱਲਬਾਤ ਨਾ ਕੀਤੀ ਹੋਏ?
ਨਹੀਂ ਕੋਈ ਨਹੀਂ ਨਾ, ਕੋਈ ਸ਼ੱਕ ਨਹੀਂ ਸਾਨੂੰ ਕਿਸੇ ਤੇ, ਅਸੀਂ ਕਾਹਦੇ ਪਿੱਛੇ ਸ਼ੱਕ ਕਰਾਂਗੇ?
ਠੀਕ ਹੈ। ਤੁਸੀਂ ਜਿੱਦਾਂ ਕਹਿੰਦੇ ਕੁੜੀ ਦਾ ਡਾਈਵੋਰਸ ਹੋਇਆ ਗਿਆ, ਸਹੁਰੇ ਵੱਲੋਂ ਉਧਰ ਕੋਈ ਤੰਗ ਪਰੇਸ਼ਾਨ ਕੁਛ ਹੈ?
ਨਹੀਂ ਨਹੀਂ ਨਹੀਂ, ਉਹ ਨਹੀਂ ਨਹੀਂ, ਕੋਈ ਸਹੁਰੇ ਸੂਰਿਆਂ ਵਾਲਾ ਕੋਈ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ।
ਬੱਚੇ ਵੀ ਹੈ ਕੁੜੀ ਦੇ ਕਿਤਨੇ ਬੱਚੇ?
ਨਹੀਂ ਨਹੀਂ, ਬੱਚੇ ਕੋਈ ਨਹੀਂ, ਨਹੀਂ ਨਾ ਨਹੀਂ।
ਕੋਈ ਨਹੀਂ। ਵਿਆਹ ਨੂੰ ਕਿੰਨੇ ਸਾਲ ਹੋਇਆ ਸੀ ਇਹਨਾਂ ਦਾ?
ਇਹ ਹੁਣ 4 ਸਾਲ ਹੋ ਗਏ ਹੋਣੇ।
ਤੇ 4 ਸਾਲ ਬਾਅਦ ਇਹਨਾਂ ਡਾਈਵੋਰਸ ਹੋ ਚੁੱਕਿਆ ਸੀ?
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਜਦੋਂ ਹੀ ਹੋ ਗਿਆ ਤੀ, ਪਰ ਉਹ ਤਾਂ ਨਾਲ 18 ਦਿਨਾਂ ਬਾਅਦ।
ਅੱਛਾ, ਨਾਲੋਂ ਨਾਲ ਹੋ ਗਿਆ।